ਸਰਪੰਚ ਦੀ ਚੋਣ ਨੂੰ ਲੈ ਕੇ ਸੱਠ ਲੱਖ ਰੁਪਏ ਦੀ ਬੋਲੀ ਜਿਹੜੀ ਲੱਗੀ ਹੈ। ਬਿੱਕਰ ਸਿੰਘ ਜਿਹੜੇ ਸਰਪੰਚ ਚੁਣੇ ਜਾਣਗੇ, ਉਹ ਸੱਠ ਲੱਖ ਰੁਪਏ ਜਿਹੜਾ ਪਿੰਡ ਦੇ ਵਿਕਾਸ ਵਾਸਤੇ ਦੇਣਗੇ।
ਪੰਚਾਇਤ ਪਿੰਡ ਨੇ ਕ- ਸਹਿਮਤੀ ਨਹੀਂ ਕਰੀ ਜੀ। ਇਹ ਤਾਂ ਮੈਂ ਤਾਂ ਹੁਣ ਵੀ ਇਹਦਾ ਸੱਠ ਲੱਖ ਦੇਵਾਂਗੇ ਤੇ ਸਹਿਮਤੀ ਕਰ ਦੇਣ। ਤੇ
ਸੱਠ ਲੱਖ ਬੜੀ ਵੱਡੀ ਅਮਾਉਂਟ ਹੈ, ਤੁਸੀਂ ਆਪਣੇ ਪੱਲੋਂ ਖਰਚ ਕਰੋਗੇ। ਸਰਕਾਰ ਕਹਿ ਰਹੀ ਹੈ ਜੇ ਕੋਈ ਪੈਸੇ ਲਾ ਕੇ ਆਊਗਾ, ਇਹ ਨਾ ਸੋਚੇ ਮੈਂ ਪੈਸੇ ਖਾਣ ਖਾਣ ਨੂੰ ਖਾਣ ਨਹੀਂ ਦੇਣੇ ਪੈਸੇ ਮੈਂ।
ਆਪਾਂ ਖਾਣੇ ਨਹੀਂ ਜੀ, ਆਪਾਂ ਖਾਣੇ ਨਹੀਂ, ਪੈਸਾ ਪਿੰਡ ਤੇ ਹੀ ਲਾਉਣਾ, ਸਰਕਾਰ ਵੀ ਦੇਊਗੀ, ਪਿੰਡ ਤੇ ਲਾਵਾਂਗੇ, ਪੰਜੀ ਨਹੀਂ ਖਾਂਦੇ। ਨਾ ਪੈਸਾ ਖਾਈਏ ਨਾ ਕ- ਲੋੜ ਆਪਾਂ ਨੂੰ।
ਪਰ ਇਹ ਸੱਠ ਲੱਖ ਦੀ ਅਮਾਉਂਟ ਜਿਹੜੀ ਹੈ ਉਹ ਕਿੱਥੇ ਕਿੱਥੇ ਡਿਵਾਈਡ ਹੋਣੀ ਸੀ, ਕੁਝ ਦੱਸਿਆ ਸੀ ਤੁਸੀਂ ਵੀ ਇੱਥੇ ਇੱਥੇ ਪੈਸੇ ਲੱਗਣਗੇ ਸਾਡੇ?
ਤੇ ਜਿਵੇਂ ਇਹ ਹੈ ਨਾ ਕਲੱਬ ਦਾ ਉਹ ਬਣਾਉਣਾ, ਗਰਾਊਂਡ ਬਣਾਉਣਾ ਹੈ ਜਾਂ ਹੋਰ ਕ- ਗਲੀਆਂ ਤੇ ਲਾਉਣਾ ਹੈ, ਸਕੂਲ ਨੂੰ ਦੇਣੇ ਆ, ਅੱਡਾ ਲਾਉਣਾ ਹੈ, ਅੱਡੇ ਤੇ ਨਵਾਂ ਬਣਨਾ ਅੱਡਾ ਵੀ ਉਹ ਤੇ ਲਾ ਦਿਆਂਗੇ ਪੈਸੇ।
ਪਰ ਬੜਾ ਜਿਹੜਾ ਆਮ ਲੋਕਾਂ 'ਚ ਬੜਾ ਮੈਸੇਜ ਆਉਂਦਾ ਜੀ, ਸੱਠ ਲੱਖ ਦੀ ਅਮਾਉਂਟ ਤੁਸੀਂ ਆਪਣੇ ਪੱਲੋਂ ਖਰਚ ਕਰੋਗੇ ਤਾਂ ਫਿਰ ਉਹ ਪੈਸੇ ਕਿੱਥੋਂ ਲੈ ਕੇ ਆਓਗੇ ਵਾਪਸ?
ਪੈਸੇ ਆ ਜ਼ਮੀਨ ਹੈਗੀ ਜੀ।
ਅੱਛਾ,
ਹਾਂ, ਸੱਤ ਕਰੋੜ ਨੂੰ ਕਿ- ਕਿੱਲਾ ਵਿਕਦਾ ਜੀ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੇ GehriButter ਪਿੰਡ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ। ਉਸ ਵੀਡੀਓ ਦੇ ਵਿੱਚ ਸਰਪੰਚ ਦੀ ਚੋਣ ਨੂੰ ਲੈ ਕੇ ਸੱਠ ਲੱਖ ਰੁਪਏ ਦੀ ਬੋਲੀ ਜਿਹੜੀ ਲੱਗੀ ਹੈ। ਅਨਾਉਂਸਮੈਂਟ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਕਿਹਾ ਜਾਂਦਾ ਕਿ ਬਿੱਕਰ ਸਿੰਘ ਜਿਹੜੇ ਸਰਪੰਚ ਚੁਣੇ ਜਾਣਗੇ, ਉਹ ਸੱਠ ਲੱਖ ਰੁਪਇਆ ਜਿਹੜਾ ਪਿੰਡ ਦੇ ਵਿਕਾਸ ਵਾਸਤੇ ਦੇਣਗੇ। ਤਾਂ ਪਿੰਡ ਵਾਸੀਆਂ ਨਾਲ ਵੀ ਅਸੀਂ ਗੱਲ ਕੀਤੀ ਹੈ, ਤਾਂ ਹੁਣ ਬਿੱਕਰ ਸਿੰਘ ਜਿਨ੍ਹਾਂ ਦੀ ਬੋਲੀ ਲਾਈ ਗਈ ਸੀ ਸਰਪੰਚ ਦੇ ਚੋਣ ਵਾਸਤੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਿੱਕਰ ਜੀ ਸਾਡੇ ਨਾਲ ਆ। ਬਿੱਕਰ ਸਿੰਘ ਜੀ, ਕੱਲ ਤੁਹਾਡੇ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਹੁੰਦੀ ਹੈ, ਇਕੱਠ ਹੁੰਦੀ ਹੈ, ਇਕੱਠ ਕੀਤਾ ਜਾਂਦਾ, ਉੱਥੇ ਸੱਠ ਲੱਖ ਰੁਪਇਆ ਤੁਸੀਂ ਕਿਹਾ ਵੀ ਮੈਂ ਪਿੰਡ ਤੇ ਖਰਚ ਕਰੂੰਗਾ, ਮੈਨੂੰ ਸਰਪੰਚ ਚੁਣੋ।
ਹਾਂਜੀ, ਆਖਿਆ ਜੀ। ਹਾਂਜੀ, ਆਖਿਆ ਜੀ।
ਹਾਂ, ਕੀ ਕਹਿਣਾ ਚਾਹੋਗੇ?
ਇਹ ਆਖਿਆ ਜੀ ਵੀ ਤੁਹਾਨੂੰ ਸਰਪੰਚ ਤੁਹਾਨੂੰ ਪਿੰਡ ਦੇ ਖਰਚਾ ਪੰਜ ਸੱਠ ਲੱਖ ਰੁਪਈਆ ਲਾਵਾਂਗੇ ਜੀ, ਤੇ ਜਿੱਥੇ ਪੰਚਾਇਤ ਨੇ ਜਿਵੇਂ ਕੰਮ ਕਰਨ ਵਾਲੇ ਉਵੇਂ ਕੰਮ ਕਰਾਂਗੇ ਜੀ। ਕਮੇਟੀ ਬਣਾਵਾਂਗੇ ਵੀ ਕਮੇਟੀ ਪਰ ਜਿੱਥੇ ਪੈਸਾ ਲਾਊਗੀ ਉੱਥੇ ਲਾਈ ਜਾਵੇ, ਸੱਠ ਲੱਖ ਰੁਪਈਆ ਦੇਵਾਂਗੇ ਜੀ। ਤੇ ਪੰਚਾਇਤ ਪਿੰਡ ਨੇ ਕ- ਸਹਿਮਤੀ ਨਹੀਂ ਕਰੀ ਜੀ। ਇਹ ਤਾਂ ਮੈਂ ਤਾਂ ਹੁਣ ਵੀ ਇਹਦਾ ਸੱਠ ਲੱਖ ਦੇਵਾਂਗੇ ਤੇ ਸਹਿਮਤੀ ਕਰ ਦੇਣ। ਤੇ
ਪਰ ਸੱਠ ਲੱਖ ਬੜੀ ਵੱਡੀ ਅਮਾਉਂਟ ਹੈ, ਤੁਸੀਂ ਆਪਣੇ ਪੱਲੋਂ ਖਰਚ ਕਰੋਗੇ। ਸਰਕਾਰ ਕਹਿ ਰਹੀ ਹੈ ਜੇ ਕੋਈ ਪੈਸੇ ਲਾ ਕੇ ਆਊਗਾ, ਇਹ ਨਾ ਸੋਚੇ ਮੈਂ ਪੈਸੇ ਖਾਣ ਖਾਣ ਨੂੰ ਖਾਣ ਨਹੀਂ ਦੇਣੇ ਪੈਸੇ ਮੈਂ।
ਆਪਾਂ ਖਾਣੇ ਨਹੀਂ ਜੀ, ਆਪਾਂ ਖਾਣੇ ਨਹੀਂ, ਪੈਸਾ ਪਿੰਡ ਤੇ ਹੀ ਲਾਉਣਾ, ਸਰਕਾਰ ਵੀ ਦੇਊਗੀ, ਪਿੰਡ ਤੇ ਲਾਵਾਂਗੇ, ਪੰਜੀ ਨਹੀਂ ਖਾਂਦੇ।
ਬਿਲਕੁਲ।
ਹਾਂ, ਇਹ ਵੀ ਇੱਕ ਆਪਾਂ ਗਰੰਟੀ ਕਰਦੇ ਹਾਂ ਜੀ, ਨਾ ਪੈਸਾ ਖਾਈਏ ਨਾ ਕ- ਲੋੜ ਆਪਾਂ ਨੂੰ।
ਪਰ ਇਹ ਸੱਠ ਲੱਖ ਦੀ ਅਮਾਉਂਟ ਜਿਹੜੀ ਹੈ ਉਹ ਕਿੱਥੇ ਕਿੱਥੇ ਡਿਵਾਈਡ ਹੋਣੀ ਸੀ, ਕੁਝ ਦੱਸਿਆ ਸੀ ਤੁਸੀਂ ਵੀ ਇੱਥੇ ਇੱਥੇ ਪੈਸੇ ਲੱਗਣਗੇ ਸਾਡੇ?
ਤੇ ਜਿਵੇਂ ਇਹ ਹੈ ਨਾ ਕਲੱਬ ਦਾ ਉਹ ਬਣਾਉਣਾ, ਗਰਾਊਂਡ ਬਣਾਉਣਾ ਹੈ ਜਾਂ ਹੋਰ ਕ- ਗਲੀਆਂ ਤੇ ਲਾਉਣਾ ਹੈ, ਸਕੂਲ ਨੂੰ ਦੇਣੇ ਆ, ਅੱਡਾ ਲਾਉਣਾ ਹੈ, ਅੱਡੇ ਤੇ ਨਵਾਂ ਬਣਨਾ ਅੱਡਾ ਵੀ ਉਹ ਤੇ ਲਾ ਦਿਆਂਗੇ ਪੈਸੇ। ਐਂ ਦੱਸਿਆ, ਸਾਰਾ ਕੁਝ ਦੱਸਿਆ ਜੀ।
ਅੱਛਾ, ਤੇ ਫਿਰ ਫਿਰ ਕੀ ਹੋਇਆ, ਫਿਰ ਸਹਿਮਤੀ ਕਿਉਂ ਨਹੀਂ ਬਣੀ?
ਹਾਂਜੀ, ਫਿਰ ਸਹਿਮਤੀ ਨਹੀਂ ਬਣੀ ਤੇ ਕਿ ਮੁੱਲ ਵੇਚਦਾ ਜੀ ਪਿੰਡ ਅੱਗੇ, ਉਹ ਲੋਕਾਂ ਨੇ ਰੌਲਾ ਪਾਤਾ ਅਗੇ ਨਹੀਂ ਵੇਚਣਾ ਜੀ, ਨਹੀਂ ਵੇਚਣਾ।
ਅੱਛਾ, ਵੀ ਮਤਲਬ ਤੂੰ ਮੁੱਲ ਪੈਸੇ ਦੇ ਕੇ ਸਰਪੰਚ ਬਣਾਇਆ ਬਣਾਇਆ ਜਾ ਰਿਹਾ।
ਵੀ ਸਰਪੰਚ ਬਣਦਾ ਵੀ ਸਾਨੂੰ ਘਰੇ ਨਹੀਂ ਵੜਨ ਦੇਣਾ ਮੁੜ ਕੇ ਸਰਪੰਚ ਨੇ, ਵੀ ਜਦੋਂ ਮੁੱਲ ਮੁੱਲ ਹੀ ਲੈ ਲਈ ਸਰਪੰਚੀ ਹੈ ਉਹਨੇ।
ਪਰ ਬੜਾ ਜਿਹੜਾ ਆਮ ਲੋਕਾਂ 'ਚ ਬੜਾ ਮੈਸੇਜ ਆਉਂਦਾ ਜੀ, ਸੱਠ ਲੱਖ ਦੀ ਅਮਾਉਂਟ ਤੁਸੀਂ ਆਪਣੇ ਪੱਲੋਂ ਖਰਚ ਕਰੋਗੇ ਤਾਂ ਫਿਰ ਉਹ ਪੈਸੇ ਕਿੱਥੋਂ ਲੈ ਕੇ ਆਓਗੇ ਵਾਪਸ?
ਪੈਸੇ ਆਪ ਜ਼ਮੀਨ ਹੈਗੀ ਜੀ।
ਅੱਛਾ,
ਹਾਂ, ਸੱਤ ਕਰੋੜ ਨੂੰ ਕਿੱਲਾ ਵਿਕਦਾ ਜੀ, ਉਹਦੇ ਕਨਾਲ ਦਾ ਮੁੱਲ ਹੈ ਜੀ, ਕਿੰਨੀ ਕੁ ਗੱਲ ਹੈ।
ਬਿਲਕੁਲ
ਹਾਂ, ਕਨਾਲ ਦਾ ਮੁੱਲ ਆਪਾਂ ਲਾ ਲਾ ਦਿੰਦੇ।
ਲਾ ਦਿੰਦੇ। ਅੱਛਾ, ਇਹੀ ਇਹੀ ਸੋਚ ਤੁਸੀਂ ਰੱਖੀ ਹੈ ਕਿ ਜ਼ਮੀਨ ਚੰਗੀ ਹੈ ਤਾਂ ਉਹਦੇ ਵਿੱਚੋਂ ਕੁਝ ਪਿੰਡ ਵਾਸਤੇ ਦਿੱਤਾ ਜਾਵੇ, ਫਿਰ ਤਾਂ ਸਹਿਮਤੀ ਹੁੰਦੀ ਚੰਗੀ ਸੀ ਫਿਰ ਤਾਂ ਗੱਲ।
ਹਾਂ ਹਾਂ, ਪਿੰਡ ਖੱਤਰ ਦਿੱਤਾ ਜੀ। ਬਸ ਹੋਈ ਨਹੀਂ ਜੀ, ਪਤਾ ਨਹੀਂ ਕੀ ਗੱਲ ਹੈ, ਅਰੇ ਨਹੀਂ ਕਰਨੀ ਹੈਗੇ।
ਹਾਂ, ਅੱਛਾ, ਕੋਈ ਇਹ ਇਸ ਕੀ ਲੱਗਦਾ ਤੁਹਾਨੂੰ, ਹਰ ਪਿੰਡ ਦੇ ਵਿੱਚ ਹੀ ਗੱਲ ਆਉਂਦੀ ਹੈ ਵੀ ਸਰਬਸੰਮਤੀ ਬਣਦੀ ਹੈ ਪਰ ਪਿੱਛੋਂ ਦੋ ਤਿੰਨ ਬੰਦੇ ਹੁੰਦੇ ਆ ਹਟਾ ਦਿੰਦੇ ਆ ਵੀ ਨਹੀਂ ਬਣਨੀ। ਇੱਥੇ ਵੀ ਇਹੀ ਚੀਜ਼ ਹੈਗੀ, ਇੱਥੇ ਗੁੱਟਬਾਜੀ ਹੈਗੀ ਇਸ
ਇਹੀ ਚੀਜ਼ ਹੈ, ਇਹੀ ਫੁੱਟਬਾਜੀ ਹੈਗੀ ਜੀ, ਅੱਡੋ ਅੱਡੀ ਚੱਲਦੇ ਆ ਆਪ ਹਿਸਾਬ ਤੇ ਅਗਲੇ ਵੀ ਆਏ ਨਹੀਂ, ਇਹਨੂੰ ਨਹੀਂ ਬਣ ਦੇਣਾ, ਇਹਨੂੰ ਬਣ ਨਹੀਂ ਦੇਣਾ। ਉਹ ਸਾਡਾ ਭਤੀਜਾ ਖੜਾ ਕਰਿਆ ਜੀ, ਅਸੀਂ ਉਹਨੂੰ ਕਰਦੇ ਸੀਗੇ, ਜਦੋਂ ਉਹਨਾਂ ਰੇੜਕੇ 'ਚ ਬੋਲਦਾ ਅਸੀਂ ਬੋਲਤਾ ਰੇੜਕੇ 'ਚ।
ਅੱਛਾ, ਵੀ ਪਹਿਲਾਂ ਅਨਾਉਂਸਮੈਂਟ ਦੂਜੇ ਮਤਲਬ ਗਰੁੱਪ ਬਣਿਆ ਹੋਇਆ ਤੁਹਾਡਾ ਇੱਥੇ?
ਹਾਂ, ਦੂਜਿਆਂ ਨੇ, ਹਾਂ, ਗਰੁੱਪ ਪੰਜਾਹ ਲੱਖ ਲੱਗਿਆ ਜੀ ਪਹਿਲਾਂ।
ਅੱਛਾ, ਪਹਿਲਾਂ ਉਹ ਉਸ ਗਰੁੱਪ ਨੇ ਪੰਜਾਹ ਲਾਇਆ, ਫਿਰ ਤੁਸੀਂ ਕਹਤਾ ਵੀ ਸੱਠ, ਮਤਲਬ ਤੁਸੀਂ ਪਹਿਲਾਂ ਅਨਾਉਂਸਮੈਂਟ ਨਹੀਂ ਕੀਤੀ।
ਹਾਂ, ਪੰਜਾਹ ਲਾਇਆ, ਫੇਰ ਸੱਠ ਲਾਇਆ ਜੀ ਅਸੀਂ। ਨਹੀਂ, ਪਹਿਲਾਂ ਨਹੀਂ ਕਰਾਈ ਜੀ, ਪਹਿਲਾਂ ਫਿਰ ਪੰਜਾਹ ਲੱਗਿਆ ਉਹਨਾਂ ਦਾ ਤੇ ਫੇਰ ਸੱਠ ਲਾਇਆ ਅਸੀਂ।
ਪਰ ਇਹ ਤੁਹਾਨੂੰ ਲੱਗਦਾ ਕਿ ਸਰਬਸੰਮਤੀ ਹੋਵੇ ਪਰ ਪੈਸਾ ਨਾ ਯੂਜ਼ ਹੋਵੇ ਉਹਦੇ 'ਚ, ਕਿਉਂਕਿ ਆਮ ਲੋਕਾਂ 'ਚ ਮੈਸੇਜ ਗਲਤ ਜਾਂਦਾ ਕਿ ਜਿਹੜਾ ਖਰਚ ਕਰ ਰਿਹਾ ਤਾਂ ਖਾਊਗਾ ਵੀ,
ਨਹੀਂ, ਆਪਾਂ ਖਾਣੇ ਹੀ ਨਹੀਂ, ਪੰਜੀ ਵੀ ਨਹੀਂ ਖਾਣੀ ਜੀ।
ਪਰ ਆਮ ਲੋਕਾਂ ਨੂੰ ਤਾਂ ਲੱਗੂਗਾ ਨਾ ਜੀ ਵੀ ਸੱਠ ਲੱਖ ਲਾਇਆ।
ਇਹ ਆਪਣੇ ਸਾਹਮਣੇ ਕਮੇਟੀ ਬਣਾ ਕੇ ਲਾ ਲੈਣੀ ਜੀ, ਤੇ ਸਰਪੰਚ ਵੀ ਬਣਾਉਂਦੇ ਆ, ਕਮੇਟੀ ਬਣਾ ਲੈਣਾ ਵੀ ਆਪਾਂ ਪੈਸਾ ਫੜਦੇ ਨਹੀਂ ਵੀ ਖਾਣ ਦਾ ਬਥੇਰਾ ਮਹਿੰਗੀ ਵਿਕਦੇ ਜਿਵੇਂ ਪੈਸੇ ਦੇ ਕੀ ਥੋੜਾ ਵਾਧੂ ਪੈਸਾ।
ਹਾਂ ਬਿਲਕੁਲ, ਸਰਕਾਰ ਨੇ ਵੀ ਕਿਹਾ ਵੀ ਅਸੀਂ ਗ੍ਰਾਂਟ ਦੇਵਾਂਗੇ, ਚੰਗੇ ਕੰਮ ਕਰਾਂ, ਗ੍ਰਾਂਟਾਂ ਚੰਗੀਆਂ ਮਿਲਣਗੀਆਂ।
ਹਾਂ ਹਾਂ, ਭਾਈ ਸਾਰਾ ਆਖ ਪਿੰਡ ਦੇ ਲਾਵਾਂਗੇ ਜੀ, ਕੋਈ ਕਮੇਟੀ ਬਣਾ ਲੈਣਾ, ਉਹਦੀ ਕਮੇਟੀ ਤੇ ਲਾਈ ਲਾਈ ਜਾਵੇ ਪਿੰਡ, ਕੋਈ ਪੰਚਾਇਤ ਸਰਕਾਰ ਵੀ ਦੇਵੇ, ਆਪਾਂ ਫੜਦੇ ਨਹੀਂ ਪੈਸਾ।
ਅੱਛਾ, ਜੇ ਚਲੋ ਜੇਕਰ ਤੁਹਾਨੂੰ ਚੁਣ ਲੈਂਦੇ ਨੇ, ਪ੍ਰੋਗਰਾਮ ਤਾਂ ਕੈਂਸਲ ਹੋ ਗਿਆ, ਨਹੀਂ ਚੁਣਿਆ ਗਿਆ, ਚੁਣਦੇ ਤਾਂ ਪਹਿਲ ਕੀ ਸੀ ਤੁਹਾਡੀ, ਪਹਿਲਾ ਪ੍ਰੋਗਰਾਮ ਕੀ ਕਰਨਾ ਸੀ?
ਹਾਂ ਜੀ, ਹਾਂ ਜੀ। ਪਹਿਲਾਂ ਆਪਾਂ ਜਿਵੇਂ ਮੁੰਡਿਆਂ ਖਾਤਰ ਗਰਾਊਂਡ ਬਣਾਉਣਾ ਸੀ, ਉਹ ਬਣਾ ਦਿੰਦੇ ਜੀ। ਹੋਰ ਸਕੂਲ ਤੇ ਪੈਸੇ ਲਾਉਣੇ ਸੀਗੇ, ਸਕੂਲ ਤੇ ਪੈਸੇ ਲਾਉਣੇ, ਅੱਡੇ ਤੇ ਅੱਡਾ ਬਣਾਉਣਾ ਸੀਗਾ, ਹੋਰ ਜਿਹੜੇ ਗਲੀਆਂ ਗੁਲੀਆਂ ਦਾ ਕੰਮ ਸੀ ਉਹ ਕਰਾ ਦਿੰਦੇ ਜੀ।
ਮਤਲਬ ਅੱਜ ਵੀ ਤਿਆਰ ਹੋ ਤੁਸੀਂ?
ਅੱਜ ਵੀ ਤਿਆਰ ਬਣਾ ਦੇਣ।
ਬਿਲਕੁਲ
ਹਾਂਜੀ, ਤਿਆਰ ਅੱਜ ਕੱਲ੍ਹ।
ਬਿਲਕੁਲ ਬਿਲਕੁਲ। ਸਾਡੇ ਨਾਲ ਮੱਖਣ ਸਿੰਘ ਜੀ ਵੀ ਨੇ, ਇਹਨਾਂ ਦੇ ਸਰਪੰਚ, ਇਹਨਾਂ ਦੇ ਫਾਦਰ ਸਾਹਿਬ ਵੀ ਰਹੇ ਨੇ ਜੀ, ਉਹ ਵੀ ਸਰਪੰਚ ਰਹੇ ਆ, ਤੁਹਾਡੀ ਵਾਈਫ ਵੀ ਸਰਪੰਚ ਰਹੀ ਹੈ। ਅੱਛਾ, ਉਸ ਕਾਰਜਕਾਲ ਦੇ ਦੌਰਾਨ ਕੀ ਕੁਝ ਕੰਮ ਤੁਸੀਂ ਇਸ ਪਿੰਡ 'ਚ ਕੀਤੇ ਆ?
ਸੋ ਸਭ ਤੋਂ ਪਹਿਲਾਂ ਤਾਂ ਮੈਂ ਮੱਖਣ ਸਿੰਘ ਪਿੰਡ ਗਹਿਰੀ ਬੁੱਟਰ ਸਾਰੇ ਵੀਰਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਜਿਹੜਾ ਪਰਿਵਾਰ ਹੈ, ਇਹ ਖਾਨਦਾਨੀ ਪਰਿਵਾਰ ਹੈ ਜੀ। ਪਿੱਛੇ ਤੋਂ ਮੇਰੇ ਪਿਤਾ ਜੀ ਸੀ ਸਰਦਾਰ ਬਲਵੀਰ ਸਿੰਘ ਜੀ, ਉਹ ਤਕਰੀਬਨ ਤਿੰਨ ਪਲਾਨ ਇਸ ਪਿੰਡ ਦੇ ਸਰਪੰਚ ਰਹੇ ਨੇ। ਉਹਨਾਂ ਦੀ ਡੈਥ ਹੋ ਗਈ ਸਤਾਸੀ ਦੇ ਵਿੱਚ। ਉਹ ਤੋਂ ਬਾਅਦ ਤਕਰੀਬਨ ਦਸ ਸਾਲ ਚੋਣਾਂ ਨਹੀਂ ਹੋਈਆਂ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਚੋਣਾਂ ਹੋਈਆਂ, ਉਦੋਂ ਮੇਰੇ ਘਰ ਵਾਲੀ ਸੁਖਪਾਲ ਕੌਰ ਉਹਨਾਂ ਚੋਣ ਲੜੀ, ਚੋਣ ਲੜ ਕੇ ਚੋਣ ਅਸੀਂ ਜਿੱਤੇ।
ਉਸ ਸਮੇਂ ਸਾਰੇ ਜਿੰਨੇ ਪਿੰਡ ਵਾਸੀ ਹੈ ਗਹਿਰੀ ਬੁੱਟਰ ਦੇ ਜਿੰਨੇ ਵੀ ਹੈ, ਉਹ ਜਾਣਦੇ ਆ ਵੀ ਜਦੋਂ ਉਹਨਾਂ ਪੰਜਾਂ ਸਾਲਾਂ 'ਚ ਜਿਹੜਾ ਵਿਕਾਸ ਹੋਇਆ ਉਹ ਕਦੇ ਵੀ ਅੱਜ ਤੱਕ ਨਹੀਂ ਹੋਇਆ।
ਅੱਜ ਤੱਕ ਨਹੀਂ ਹੋਇਆ।
ਉਦੋਂ ਸਾਡੇ ਪਿੰਡ ਦੇ ਵਿੱਚ ਰਾਸ਼ਟਰਪਤੀ ਜੀ ਵੀ ਆਏ, ਅਬਦੁਲ ਕਲਾਮ ਜੀ, ਦੋ ਹਜ਼ਾਰ ਪੰਜ ਦੇ ਵਿੱਚ ਇੱਕ ਕਰੋੜ ਰੁਪਈਆ ਉਦੋਂ ਸਾਨੂੰ ਮਿਲਿਆ, ਹੋਰ ਗ੍ਰਾਂਟ ਮਿਲੀ। ਹਰ ਇੱਕ ਕੰਮ, ਜੇ ਮੈਂ ਤੁਹਾਨੂੰ ਕੰਮ ਗਿਣਾਵਾਂ, ਫਿਰਨੀ ਸਾਡੀ ਕੱਚੀ ਫਿਰਨੀ ਪੱਕੀ ਹੋਈ, ਧਰਮਸ਼ਾਲਾ ਤੱਕ ਸੜਕ ਪੱਕੀ ਹੋਈ, ਚਾਰ ਦੀਵਾਰੀ ਛੱਪੜਾਂ ਦੀ ਹੋਈ, ਗਲੀਆਂ ਨਾਲੀਆਂ ਬਣੀਆਂ, ਸ਼ਮਸ਼ਾਨ ਘਾਟਾਂ ਦੀਆਂ ਚਾਰ ਦੀਵਾਰੀਆਂ ਸ਼ੈੱਡ ਬਣੇ ਤੇ ਕਮਿਊਨਿਟੀ ਸੈਂਟਰ ਬਣਿਆ। ਸੋ ਜੇ ਗਿਣਾਉਣ ਲੱਗ ਜਾਈਏ ਤਾਂ ਬਹੁਤ ਸਾਰੇ ਕੰਮ ਹੋਏ।
ਮਤਲਬ ਤੁਹਾਡੇ ਉਸ ਸਮੇਂ ਦੇ ਦੌਰਾਨ ਵਿਕਾਸ ਹੋਇਆ ਪੂਰਾ।
ਇੰਨਾ ਵਿਕਾਸ, ਹਾਂ, ਇੰਨਾ ਵਿਕਾਸ ਉਹਨਾਂ ਪੰਜਾਂ ਸਾਲਾਂ 'ਚ ਜਿਹੜਾ ਹੋਇਆ ਉਹ ਅੱਜ ਤੱਕ ਕਦੇ ਨਹੀਂ ਹੋਇਆ। ਹਾਂ
ਅੱਛਾ, ਉਹ ਤੁਸੀਂ ਚੋਣ ਇਲੈਕਸ਼ਨ ਲੜਿਆ ਸੀਗਾ ਉਹ? ਪਰ ਹੁਣ ਜਿਵੇਂ ਸਰਕਾਰ ਕਹਿ ਰਹੀ ਹੈ ਵੀ ਸਰਬਸੰਮਤੀਆਂ ਕੀਤੀਆਂ ਜਾਣੀ ਚਾਹੀਦੀਆਂ, ਇਹ ਤੁਸੀਂ ਪੁਰਾਣੇ ਤੁਹਾਡੇ ਬਜ਼ੁਰਗ ਵੀ ਇਲੈਕਸ਼ਨ ਲੜਦੇ ਰਹੇ ਆ, ਸਰਬਸੰਮਤੀ ਨਾ ਹੋਣ ਦੇ ਕਾਰਨ ਕੀ ਹੈ?
ਹਾਂਜੀ, ਉਹ ਇਲੈਕਸ਼ਨ ਲੜਿਆ।
ਲੱਗਦਾ ਸਰਬਸੰਮਤੀ ਵਾਲੇ ਪਾਸੇ ਪਿੰਡਾਂ ਆਉਣਗੇ? ਹਾਲਾਂਕਿ ਆ ਰਹੇ ਨੇ, ਕੁਝ ਕੋਸ਼ਿਸ਼ ਕਰ ਰਹੇ ਆ, ਪਰ ਉਸ ਤਰੀਕੇ ਦੀ ਨਹੀਂ ਹੋ ਰਹੀ।
ਸੋ ਅਸੀਂ ਵੀ ਇਹ ਚਾਹੁੰਦੇ ਹਾਂ ਸਰਬਸੰਮਤੀ ਹੋਵੇ, ਨਾ ਇਸ ਝੰਜ ਤੇ ਪਿਆ ਜਾਵੇ, ਕਿਉਂਕਿ ਪਾਰਟੀ ਬਾਜੀ ਹੈ, ਜਦੋਂ ਚੋਣਾਂ ਹੁੰਦੀਆਂ ਇਹ ਪਾਰਟੀ ਬਾਜੀ ਵੱਧਦੀ, ਆਪ ਆਪਸ ਵਿੱਚ ਤਣਾਅ ਵੱਧਦਾ ਇੱਕ ਦੂਜੇ ਦੇ ਨਾਲ, ਇਹ ਨਾ ਹੋਵੇ। ਅਸੀਂ ਚਾਹੁੰਦੇ ਹਾਂ ਜੇ ਅੱਜ ਵੀ ਸਰਬਸੰਮਤੀ ਹੁੰਦੀ ਹੈ, ਅਸੀਂ ਸਰਬਸੰਮਤੀ ਲਈ ਤਿਆਰ ਆਂਗੇ, ਪਰ ਕਿਸੇ ਨੂੰ ਚੁਣਿਆ ਜਾਵੇ, ਸਰਬਸੰਮਤੀ ਹੋਵੇ। ਪਰ ਕਈ ਲੋਕ ਪਿੰਡਾਂ ਦੇ ਵਿੱਚ ਤੁਸੀਂ ਵੇਖੇ ਹੈ ਸ਼ਰਾਰਤੀ ਹੁੰਦੇ ਨੇ, ਉਹ ਇਹ ਕੰਮ ਹੋਣ ਨਹੀਂ ਦਿੰਦੇ। ਉਹ ਜਦੋਂ ਵੀ ਕਿਤੇ ਇਕੱਠ ਹੁੰਦਾ ਉਹ ਹੁੱਲੜਬਾਜੀ ਹੋ ਜਾਂਦੀ ਹੈ, ਐ ਨਹੀਂ ਜੀ, ਐ ਇਹਨੂੰ ਬਣਾਉਣਾ, ਇਹਨੂੰ ਨਹੀਂ ਬਣਾਉਣਾ, ਇਹਨੂੰ ਬਣਾਉਣਾ, ਇਹਨੂੰ ਬਣਾਉਣਾ, ਐਂ ਕਰਕੇ ਇਹ ਸਾਰਾ ਖਿੰਡ ਪੁੰਡ ਜਾਂਦਾ ਇਹ ਕੰਮ।
ਪਰ ਇਹ ਇਹ ਹੁਣ ਜਿਵੇਂ ਬਿੱਕਰ ਜੀ ਨੇ ਸੱਠ ਲੱਖ ਰੁਪਏ ਅਨਾਉਂਸ ਕੀਤਾ ਸੀਗਾ ਉੱਥੇ ਸਾਰੇ ਇਕੱਠ ਦੇ ਵਿੱਚ ਵੀ ਸੱਠ ਲੱਖ ਮੈਂ ਪਿੰਡ ਤੇ ਲਾਉਂਗਾ, ਇਹ ਇਹ ਸਹੀ ਹੈ ਫਿਰ ਤੇ ਇਹ ਚੀਜ਼ਾਂ?
ਵੈਸੇ ਸਹੀ ਸੀਗਾ ਜੇ ਮੰਨੀਏ ਤਾਂ ਆਪਾਂ ਸੱਠ ਲੱਖ ਰੁਪਈਆ ਮਤਲਬ ਪੰਜਾਂ ਸਾਲਾਂ 'ਚ ਵੀ ਸਰਕਾਰ ਨਾ ਦੇ ਸਕੇ ਸ਼ਾਇਦ, ਜਿਹੜਾ ਸੱਠ ਲੱਖ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਜੇ ਸੱਠ ਲੱਖ ਪਿੰਡ ਦੇ ਵਿੱਚ ਲੱਗਦਾ ਤਾਂ ਪਿੰਡ ਦੀ ਜਿਹੜੀ ਹੋਰ ਵੀ ਨੁਹਾਰ ਬਦਲ ਜਾਣੀ ਸੀਗੀ। ਚੰਗੀ ਗੱਲ ਸੀ ਜੇ ਇਹ ਸਹਿਮਤੀ ਹੋ ਜਾਂਦੀ।
ਪਰ ਆਮ ਲੋਕਾਂ 'ਚ ਤਾਂ ਇਹ ਮੈਸੇਜ ਜਿਹੜਾ ਬੜਾ ਉਲਟ ਜਾਂਦਾ ਵੀ ਤੁਸੀਂ ਸੱਠ ਲੱਖ 'ਚ ਲੈ ਕੇ ਆ ਰਹੇ ਹੋ ਤਾਂ ਬੰਦਾ ਸੱਠ ਦਾ ਪਤਾ ਨਹੀਂ ਕਿੰਨੇ ਇਕੱਠੇ ਵੀ ਕਰੂਗਾ, ਆਮ ਲੋਕ ਤਾਂ ਇਹ ਸੋਚਦੇ ਨੇ।
ਨਹੀਂ, ਜਿਹੜਾ ਪਹਿਲਾਂ ਸੱਠ ਲੱਖ ਰੁਪਈਆ ਲਾਉਣ ਨੂੰ ਤਿਆਰ ਹੈ ਉਹ ਕੀ ਇਹਦੇ ਵਿੱਚੋਂ ਕਮਾਈ ਕਰੂਗਾ, ਕੀ ਕੀ ਮਤਲਬ ਇਹਦੇ ਚੋਂ ਕੱਢ ਲੂਗਾ ਕੱਢ ਲੂਗਾ।
ਬਿਲਕੁਲ, ਪੰਜ ਲੱਖ ਹੀ ਗ੍ਰਾਂਟ ਦੇਣੀ ਸਰਕਾਰ ਨੇ ਤਾਂ।
ਹਾਂ ਹਾਂ, ਜਿਹਨੇ ਪਹਿਲਾਂ ਪੈਸੇ ਲਾਉਣੇ ਆ ਉਹ ਇਹਦੇ ਚੋਂ ਕੀ ਕੁਛ ਨਹੀਂ ਕਮਾ ਸਕਦਾ, ਉਹ ਤਾਂ ਇਮਾਨਦਾਰੀ ਨਾਲ ਹੀ ਲਾਊਗਾ।
ਇਮਾਨਦਾਰ, ਮਤਲਬ ਇਹਨਾਂ ਦੀ ਸੋਚ ਇਹੀ ਸੀ ਵੀ ਮੈਂ ਆਪਣੀ ਇਮਾਨਦਾਰੀ ਨਾਲ ਪਿੰਡ ਦਾ ਕੰਮ ਕਰਨਾ।
ਹਾਂ, ਬਹੁਤ ਵਧੀਆ ਇਹਨਾਂ ਦੀ ਸੋਚ ਸੀਗੀ, ਪਰ ਲੋਕ ਪਿੰਡਾਂ ਦੇ ਵਿੱਚ ਤੁਸੀਂ ਸਾਰੇ ਹੀ ਜਾਣਦੇ ਹੋ ਜਾਣਦੇ ਹੋ, ਜਿਹੜੇ ਪਿੰਡਾਂ ਦੇ ਲੋਕ ਹੁੰਦੇ ਇਹ ਚਾਹੁੰਦੇ ਨਹੀਂ।
ਅੱਛਾ, ਹੁਣ ਤੁਹਾਨੂੰ ਲੱਗਦਾ ਕਿ ਜਿਵੇਂ ਤੁਹਾਡਾ ਭਤੀਜਾ ਭਤੀਜਾ ਖੜਾ ਹੋਇਆ ਤੁਹਾਡਾ ਇਲੈਕਸ਼ਨ 'ਚ, ਜੇਕਰ ਚੋਣ ਜਿੱਤ ਜਾਂਦਾ ਤਾਂ ਕੀ ਹੋਊਗਾ ਪਹਿਲ ਦੇ ਆਧਾਰ ਤੇ ਵੀ ਜਿਹੜੇ ਪੁਰਾਣੇ ਮਸਲੇ ਹੁਣ ਤੁਸੀਂ ਸੋਚੇ ਹੋਣ ਵੀ ਆਪਾਂ ਪਹਿਲ ਦੇ ਆਧਾਰ ਤੇ ਇਹ ਹੱਲ ਕਰਾਣੇ ਆ?
ਸਾਡਾ ਹੁਣ ਮੇਰਾ ਭਤੀਜਾ ਗੁਰਜੀਤ ਸਿੰਘ ਜੀ, ਉਹਨੂੰ ਖੜਾ ਕੀਤਾ, ਅੱਜ ਹੀ ਅਨਾਉਂਸ ਕੀਤਾ ਗਿਆ ਸਾਡੇ ਵੱਲੋਂ ਵੀ ਅਸੀਂ ਚੋਣ ਲੜਾਂਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਂ ਸਾਲਾਂ ਦੇ ਵਿੱਚ ਜਿਹੜੇ ਕੰਮ ਨੇ ਪਿੰਡ ਦੇ, ਜਿਵੇਂ ਕਿ ਜ਼ਿਆਦਾ ਬਾਈ ਜੀ ਨੇ ਦੱਸਿਆ, ਸਾਨੂੰ ਖੇਡਾਂ ਵੱਲ, ਨੌਜਵਾਨਾਂ ਵੱਲ ਸਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਸਾਡੇ ਇੱਕ ਤਾਂ ਗਰਾਊਂਡ ਨਹੀਂ ਹੈ, ਗਰਾਊਂਡ ਵਾਸਤੇ ਜਗ੍ਹਾ ਨਹੀਂ। ਉਹ ਇੱਕ ਜਗ੍ਹਾ ਸਾਡੀ ਪੰਚਾਇਤੀ ਹੈਗੀ ਹੈ, ਉੱਥੇ ਦਰਖਤ ਲੱਗੇ ਹੋਣੇ, ਉਹਨਾਂ ਨੂੰ ਮਨਜ਼ੂਰੀ ਲੈ ਕੇ ਉੱਥੇ ਗਰਾਊਂਡ ਬਣਾਵਾਂਗੇ। ਸਟੇਡੀਅਮ ਦੀ ਮੰਗ ਕਰਾਂਗੇ ਸਰਕਾਰ ਤੋਂ। ਉਸ ਤੋਂ ਬਾਅਦ ਜਿਹੜੇ ਨੌਜਵਾਨਾਂ ਦੇ ਹੋਰ ਮਸਲੇ ਨੇ ਉਹ ਵੀ ਕਰਾਂਗੇ। ਪਿੰਡ ਦੇ ਹਜੇ ਬਹੁਤ ਸਾਰੇ ਕੰਮ ਰਹਿੰਦੇ ਨੇ, ਪੂਰੇ ਤਾਂ ਕਦੇ ਨਹੀਂ ਹੋ ਸਕਦੇ।
ਕੰਮ ਰਹਿੰਦੇ, ਨਹੀਂ ਹੋ ਸਕਦੇ, ਬਿਲਕੁਲ, ਕੋਸ਼ਿਸ਼ ਕੀਤੀ ਜਾਊਗੀ।
ਸੋ ਕੋਸ਼ਿਸ਼ ਕਰਾਂਗੇ ਜਿੰਨੀ ਵੀ ਨੌਜਵਾਨਾਂ ਲਈ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਕੰਮ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਬਿੱਕਰ ਸਿੰਘ, ਜਿਨ੍ਹਾਂ ਦੇ ਉੱਤੇ ਸੱਠ ਲੱਖ ਰੁਪਏ ਲੱਗਿਆ ਸੀਗਾ। ਇਹਨਾਂ ਦੀ ਇੱਕ ਬੋਲੀ ਲਾਈ ਗਈ ਸੀ ਕਿ ਸੱਠ ਲੱਖ ਇਹ ਪਿੰਡ ਦੇ ਵਿਕਾਸ ਵਾਸਤੇ ਦੇਣਗੇ। ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਇਹ ਅਮਾਉਂਟ ਜਿਹੜੀ ਹੈ ਪਿੰਡ ਦੇ ਵਿਕਾਸ ਵਾਸਤੇ ਖਰਚ ਕੀਤੀ ਜਾਣੀ ਸੀ। ਆਪਣੀ ਪੈਲੀ ਹੈਗੀ ਤਾਂ ਉਹ ਕਹਿੰਦੇ ਮੈਂ ਸੱਠ ਲੱਖ ਦੇਣ ਦੀ ਜ਼ਰੂਰਤ ਰੱਖਦਾ ਵੀ ਹਾਂ। ਤਾਂ ਅੱਜ ਵੀ ਉਹ ਕਹਿ ਰਹੇ ਕਿ ਜੇਕਰ ਉਹਨੂੰ ਸਰਬਸੰਮਤੀ ਨਾਲ ਚੁਣਿਆ ਜਾਂਦਾ ਤਾਂ ਉਹ ਸੱਠ ਲੱਖ ਰੁਪਇਆ ਇਸ ਪਿੰਡ ਦੇ ਵਿਕਾਸ ਲਈ ਖਰਚ ਕਰਨਗੇ। ਹੁਣ ਦੇਖਦੇ ਹਾਂ ਇਸ ਗਹਿਰੀ ਬੁੱਟਰ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਸਰਪੰਚ ਦੀ ਚੋਣ ਜਿੱਤਦਾ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਗਹਿਰੀ ਬੁੱਟਰ, ਬਠਿੰਡਾ।